ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਪ੍ਰੀਤ ਸਿੰਘ। ਇਸ ਟਾਈਮ ਖੜੇ ਆ ਸਬਜ਼ੀ ਮੰਡੀ ਸ਼੍ਰੀ MUKTSAR SAHIB ਦੇ ਵਿੱਚ, ਜਿੱਥੇ ਮਹਿੰਗਾਈ ਨੇ ਜਿਹੜਾ ਆਮ ਲੋਕਾਂ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ। ਜੇ ਗੱਲ ਕਰੀਏ ਫਰੂਟ ਦੀ ਤਾਂ ਫਰੂਟ ਜਿਹੜੇ ਬੱਚਿਆਂ ਦੇ ਮੂੰਹ ਤੋਂ ਦੂਰ ਹੋ ਗਏ ਨੇ, ਬਜ਼ੁਰਗਾਂ ਦੇ ਮੂੰਹ ਤੋਂ ਦੂਰ ਹੋ ਗਏ ਨੇ। ਕਾਰਨ ਇਹ ਹੈ ਵੀ ਅੱਗ ਲੱਗਦੀ ਮਹਿੰਗਾਈ। ਮਹਿੰਗਾਈ ਕਾਰਨ ਜਿੱਥੇ ਫਰੂਟ ਇੰਨਾ ਮਹਿੰਗਾ ਹੋ ਗਿਆ, 150-200 ਰੁਪਏ ਤੋਂ ਘੱਟ ਕੋਈ ਚੰਗਾ ਫਰੂਟ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਨਹੀਂ ਮਿਲ ਰਿਹਾ। ਜੇ ਸਬਜ਼ੀਆਂ ਦੀ ਗੱਲ ਕਰੀਏ ਤੇ ਸਬਜ਼ੀਆਂ ਦੇ ਭਾਅ ਦੇ ਵਿੱਚ ਵੀ ਅੱਗ ਲੱਗੀ ਹੋਈ ਹੈ। ਜਿੱਥੇ ਟਮਾਟਰ 40 ਤੋਂ 50 ਰੁਪਏ ਕਿਲੋ ਵਿਕ ਰਿਹਾ ਤੇ ਉੱਥੇ ਜਿਹੜੀ ਬਾਕੀ ਦੀ ਸਬਜ਼ੀਆਂ ਉਹਨਾਂ ਦੇ ਰੇਟ ਦੀ ਵੀ ਗੱਲ ਕਰ ਲਈਏ ਤਾਂ ਭਾਅ ਦੇ ਵਿੱਚ ਪੂਰੀ ਅੱਗ ਲੱਗੀ ਹੋਈ ਹੈ। ਤੇ ਦਿਨੋਂ ਦਿਨ ਜਿਹੜੀਆਂ ਸਬਜ਼ੀਆਂ ਤੇ ਜਿਹੜੀ ਇਹ ਆਪਣਾ ਫਰੂਟ ਹੈ, ਆਮ ਜਿਹੜੇ ਰੋਜ਼ਮਰਾ ਦੇ ਲੋਕ ਜਿਹੜੇ ਕੰਮ ਕਰਦੇ ਆ ਉਹਨਾਂ ਦੀ ਪਲੇਟ ਦੇ ਵਿੱਚੋਂ ਇਹ ਚੀਜ਼ਾਂ ਗਾਇਬ ਹੁੰਦੀਆਂ ਜਾ ਰਹੀਆਂ। ਸਬਜ਼ੀ ਮੰਡੀ ਦੇ ਵਿੱਚ ਖੜੇ ਆ ਤੇ ਗੱਲ ਕਰ ਲੈਂਦੇ ਆ ਰੇਟਾਂ ਦੀ, ਕਿਹੜੀ ਸਬਜ਼ੀ ਕਿਹੜੇ ਭਾਅ ਵਿਕ ਰਹੀ ਹੈ। ਫਿਲਹਾਲ ਤੁਹਾਨੂੰ ਤਸਵੀਰਾਂ ਇੱਕ ਵਾਰ ਸਬਜ਼ੀ ਮੰਡੀ ਦੀਆਂ ਸਾਂਝੀਆਂ ਕਰ ਦਿੰਦੇ ਆ, ਜਿੱਥੇ ਫਰੂਟ ਦੀਆਂ ਰੇਹੜੀਆਂ ਜਿੱਥੇ ਲੱਗਦੀਆਂ, ਆਮ ਲੋਕ ਜਿਹੜੇ ਖਰੀਦਦਾਰੀ ਕਰਨ ਆਏ ਹੋਏ ਨੇ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਜਿਹੜੀ ਸਬਜ਼ੀ ਮੰਡੀ ਦੀਆਂ ਤਸਵੀਰਾਂ। ਸ਼ਿਮਲਾ ਮਿਰਚ ਕੀ ਰੇਟ ਹੈ ਭਾਈ? 80 ਰੁਪਏ। ਤੇ ਨਿੰਬੂ ਤੇ ਗੋਭੀ। ਮਟਰ ਕੀ ਰੇਟ ਆ ਭਾਈ? ਤੇ ਟਮਾਟਰ? ਸਾਡੇ ਨਾਲ ਕੁਝ ਲੋਕ ਮੌਜੂਦ ਨੇ ਜੋ ਖਰੀਦਦਾਰੀ ਕਰਨ ਆਏ ਆ। ਸਬਜ਼ੀ ਦੀ ਗੱਲ ਕਰ ਲੈਂਦੇ ਆ। ਸਭ ਤੋਂ ਪਹਿਲਾਂ ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਤੁਸੀਂ ਸਬਜ਼ੀ ਮੰਡੀ ਖਰੀਦਣ ਆਏ ਹੋ, ਭਾਅ ਦੇ ਵਿੱਚ ਕਿੰਨੀ ਕੁ ਮਹਿੰਗਾਈ ਤੁਹਾਨੂੰ ਲੱਗ ਰਹੀ ਹੈ, ਰੇਟ ਕਿੰਨਾ ਕੁ ਜ਼ਿਆਦਾ ਲੱਗ ਰਿਹਾ?
ਬਹੁਤ ਬਹੁਤ ਮਹਿੰਗਾਈ ਹੈ ਜੀ, ਰਸੋਈ ਦਾ ਬਜਟ ਹਿਲਾਇਆ ਪਿਆ ਇਹਨਾਂ ਦਾ।
ਤੇ ਹੁਣ ਕੀ ਸਬਜ਼ੀ ਤੁਸੀਂ ਖਰੀਦੀ ਹੈ?
ਅਸੀਂ ਮਟਰ ਖਰੀਦੇ ਆ ਜੀ।
ਤੇ ਕੀ ਭਾਅ ਤੁਸੀਂ ਮਟਰ ਲਏ?
40 ਰੁਪਏ ਕਿਲੋ।
40 ਰੁਪਏ ਕਿਲੋ। ਤੇ ਸਹੀ ਭਾਅ ਕੀ ਇੰਨਾ ਹੋਣਾ ਚਾਹੀਦਾ ਤੁਹਾਡੇ ਅਕੋਰਡਿੰਗ?
ਸਹੀ ਘੱਟੋ ਘੱਟ 20 ਰੁਪਏ ਹੋਣਾ ਚਾਹੀਦਾ ਜੀ।
20 ਰੁਪਏ, ਯਾਨੀ ਕਿ ਦੁੱਗਣਾ ਰੇਟ ਜਿਹੜਾ ਉਹ ਅੱਜ ਕੱਲ੍ਹ ਹੋ ਗਿਆ।
ਹਾਂ, ਕਿਸਾਨ ਦਾ ਤਾਂ ਉੱਥੇ ਮੰਡੀ 'ਚ ਮੁੱਲ ਨਹੀਂ ਪੈਂਦਾ ਤੇ ਇਹ ਮੰਡੀ 'ਚ ਰੇਹੜੀ ਤੇ ਰੱਖ ਕੇ ਤੇ 40 ਰੁਪਏ ਹੋ ਜਾਂਦਾ, ਉੱਥੇ ਮਟਰ 10 ਰੁਪਏ ਵਿਕਦਾ।
ਕਾਰਨ ਕੀ ਗਿਣਦੇ ਹੋ ਇਸ ਨੂੰ ਵੀ ਜਿਹੜਾ ਆਪਾਂ ਕਿਸਾਨ ਇੱਕ ਪਾਸੇ ਤਾਂ ਕਹਿ ਰਹੇ ਵੀ ਸਾਨੂੰ ਸਾਡੀ ਫਸਲ ਦਾ ਮੁੱਲ ਨਹੀਂ ਮਿਲਦਾ, ਜੇ ਆਪਾਂ ਗੱਲ ਕਰੀਏ ਖਰੀਦਣ ਆਏ ਹੋ ਤਾਂ ਰੇਟ ਬਹੁਤ ਮਹਿੰਗਾ ਮਿਲਦਾ, ਕਿੱਥੇ ਫਰਕ ਰਹਿ ਰਿਹਾ?
ਮਿਲਦਾ ਜੀ। ਬਸ ਇਹ ਦੂਜਾ ਕਿਸਾਨ ਤੇ ਵਪਾਰੀ ਦੇ ਵਿਚਾਲੇ ਹੀ ਫਰਕ ਹੈ ਜੀ।
ਜਿਹੜੇ ਵਿਚੋਲੀਏ ਜਿਹੜੇ ਵਿੱਚ ਹੁੰਦੇ ਉਹਨਾਂ ਕਰਕੇ ਤਾਂ ਤੁਹਾਡਾ ਕਹਿਣਾ ਜਿਹੜਾ ਰੇਟ ਵੱਧ ਰਿਹਾ।
ਹਾਂ, ਵਿਚੋਲਗੇ, ਹਾਂ। ਹਾਂ, ਰੇਟ ਵੱਧ ਰਿਹਾ ਜੀ।
ਤੇ ਕੀ ਅਪੀਲ ਸਰਕਾਰ ਨੂੰ ਜਿਹੜੀ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਇਸ ਪਾਸੇ ਖਿਆਲ ਦੇਣਾ ਚਾਹੀਦਾ ਜੀ, ਜਿਹੜੀ ਆ ਲੁੱਟ ਖਸੁੱਟ ਹੈ ਰੋਕਣੀ ਚਾਹੀਦੀ ਹੈ।
ਇੱਕ ਪਾਸੇ ਤਾਂ ਸਰਕਾਰ ਜਿਹੜੀ ਫ੍ਰੀ ਦੀਆਂ ਰਿਓੜੀਆਂ ਵੰਡ ਰਹੀ ਹੈ, ਜਿਵੇਂ ਬਿਜਲੀ ਦਾ ਫ੍ਰੀ ਕੀਤਾ ਹੋਇਆ, ਮਹਿਲਾਵਾਂ ਦਾ ਫ੍ਰੀ ਸਫ਼ਰ ਹੈ, ਇਹ ਰੁਕਣਾ ਚਾਹੀਦਾ। ਇਹਦੀ ਜਗ੍ਹਾ ਜਿਹੜੀ ਮਹਿੰਗਾਈ ਘਟਣੀ ਚਾਹੀਦੀ ਹੈ। ਜੇ ਇਹ ਜੋ ਸਰਕਾਰ ਕਰ ਰਹੀ ਹੈ ਸਹੀ ਹੈ?
ਫ੍ਰੀ ਦੀਆਂ ਚੀਜ਼ਾਂ ਬੱਚੇ ਆਪਣੇ ਬਾਹਰ ਕਿਉਂ ਜਾਣ ਜੀ, ਜੇ ਇੱਥੇ ਰੁਜ਼ਗਾਰ ਦੇਣ ਬੱਚਿਆਂ ਨੂੰ ਇਹ ਤਾਂ ਕਿਰਤ ਕਰਨ, ਆਪਦੀ ਕਮਾਈ ਕਰਨ, ਤੇ ਆ ਫ੍ਰੀ ਵਾਲੀਆਂ ਚੀਜ਼ਾਂ ਨੇ ਲੋਕਾਂ ਨੂੰ ਬੇਕਾਰ ਕਰ ਛੱਡਿਆ।
ਜੇ ਬੱਚਿਆਂ ਨੂੰ ਨੌਕਰੀਆਂ ਦੇਣ, ਕੋਈ ਕੰਮ ਦੇਣ ਬੱਚਿਆਂ ਨੂੰ, ਤੇ ਉਹਨਾਂ ਨੂੰ ਬਾਹਰ ਜਾਣ ਦੀ ਕੀ ਲੋੜ ਹੈ?
ਹਾਂਜੀ, ਕੀ ਨਾਂ ਆਪਣਾ ਜੀ? ਖਰੀਦਦਾਰੀ ਕਰਨ ਆਏ ਹੋ, ਰੇਟਾਂ ਦੇ ਵਿੱਚ ਕਿੰਨੀ ਕੁ ਮਹਿੰਗਾਈ ਲੱਗ ਰਹੀ ਹੈ?
ਰਾਜੇਸ਼ ਕੁਮਾਰ ਮੇਰਾ ਨਾਮ ਹੈ ਜੀ, ਮੁਕਤਸਰ ਤੋਂ। ਤੇ ਸਬਜ਼ੀ ਮੰਡੀ ਸਬਜ਼ੀ ਖਰੀਦਣ ਆਏ। ਸਬਜ਼ੀ ਦੇ ਕੁਛ ਕੁਛ ਸਬਜ਼ੀਆਂ ਤਾਂ ਅੱਜ ਕੱਲ੍ਹ ਬਹੁਤ ਮੰਦੀਆਂ ਹੋ ਗਈਆਂ, ਜਿਵੇਂ ਕਿ ਗੋਭੀ, ਗਾਜਰ, ਆਲੂ ਵਗੈਰਾ।
ਸੀਜ਼ਨ ਵਾਲੀਆਂ ਸਬਜ਼ੀਆਂ।
ਜਿਹੜੀਆਂ ਸੀਜ਼ਨ ਵਾਲੀਆਂ ਸਬਜ਼ੀਆਂ ਸਸਤੀਆਂ, ਬਾਕੀ ਸਬਜ਼ੀਆਂ 'ਚ ਮਹਿੰਗਾਈ ਬਹੁਤ ਹੈ।
ਕਿੰਨਾ ਕੁ ਫਰਕ ਹੈ ਮਹਿੰਗਾਈ ਦਾ? ਦੁੱਗਣੇ ਰੇਟ ਹੈ ਜਾਂ ਪਹਿਲਾਂ ਨਾਲੋਂ ਕੁਝ ਗੁਣਾ ਘੱਟ ਹੈ?
ਪਹਿਲੇ ਪਹਿਲੇ ਨਾਲੋਂ ਕੁਛ ਜ਼ਿਆਦਾ ਹੈ।
ਪਹਿਲੇ ਨਾਲੋਂ ਕੁਝ ਜ਼ਿਆਦਾ।
ਹਾਂ, ਕੁਛ ਜ਼ਿਆਦਾ।
ਜੇ ਗੱਲ ਕਰੀਏ ਫਰੂਟਾਂ ਦੀ ਤਾਂ ਸੇਬ 200 ਰੁਪਏ ਕਿਲੋ ਹੋਏ ਪਏ ਆ, ਕਿੰਨੂ ਜਿਹੜਾ ਆਪਣਾ ਪੰਜਾਬ ਦਾ ਮਤਲਬ ਫਰੂਟ ਹੈ ਕਿੰਨੂ, ਉਹ ਵੀ 50 ਰੁਪਏ ਕਿਲੋ ਨੂੰ ਪਹੁੰਚ ਗਿਆ।
ਹਾਂ, ਹਾਂਜੀ, ਫਰੂਟ ਸਾਰਾ ਹੀ ਮਹਿੰਗਾ ਜੀ ਇਸ ਟਾਈਮ। ਕੋਈ ਵੀ ਫਰੂਟ ਲਓ, ਫਰੂਟ ਮਹਿੰਗਾ ਹੈ। ਇਹ ਨਹੀਂ ਪਤਾ ਵੀ ਇਹ ਮਹਿੰਗਾਈ ਲੋਕਲ ਲੈਵਲ ਤੇ ਕੀਤੀ ਜਾ ਰਹੀ ਹੈ ਜਾਂ ਸਟੋਰੇਜ ਕਰਕੇ ਸਟਾਕਿਸਟਾਂ ਵੱਲੋਂ ਕੀਤੀ ਜਾ ਰਹੀ ਹੈ, ਪਰ ਫਰੂਟ ਸਾਰਾ ਹੀ ਮਹਿੰਗਾ ਇਸ ਟਾਈਮ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ? ਇੱਕ ਪਾਸੇ ਤਾਂ ਸਰਕਾਰ ਫ੍ਰੀ ਦੀਆਂ ਸਹੂਲਤਾਂ, ਬਿਜਲੀ ਜਾਂ ਆਪਣਾ ਮੁਫਤ ਸਫ਼ਰ ਦੀ ਸੇਵਾ ਕਰ ਰਹੀ ਹੈ, ਇੱਕ ਪਾਸੇ ਮਹਿੰਗਾਈ ਵੱਧਦੀ ਜਾ ਰਹੀ ਹੈ। ਕਿਤੇ ਨਾ ਕਿਤੇ ਇੰਝ ਨਹੀਂ ਲੱਗਦਾ ਵੀ ਸਰਕਾਰ ਇੱਕ ਪਾਸੋਂ ਪੈਸੇ ਕੱਢ ਰਹੀ ਹੈ ਤੇ ਦੂਸਰੇ ਪਾਸੇ ਪੈ ਰਹੇ ਹੈ, ਪਰਨਾਲਾ ਉੱਥੇ ਦਾ ਉੱਥੇ ਹੀ ਹੈ?
ਪਰਨਾਲਾ ਤਾਂ ਉੱਥੇ ਦਾ ਉੱਥੇ ਹੀ ਹੈ ਜੀ, ਪਰ ਸਰਕਾਰ ਨੂੰ ਚਾਹੀਦਾ ਹੈ ਕਿ ਮਤਲਬ ਚਾਹੇ ਫ੍ਰੀ ਦੀਆਂ ਸਹੂਲਤਾਂ ਘਟਾ ਘਟਾ ਕੇ ਹਰੇਕ ਵਰਗ ਲਈ ਸੋਚੇ ਨਾ। ਮਤਲਬ ਜੇ ਫਰੂਟ ਹੈ ਤਾਂ ਉਹ ਵੀ ਤਾਂ ਹਰੇਕ ਇਨਸਾਨ ਦੀ ਜ਼ਰੂਰਤ ਹੈ, ਸਰੀਰਕ ਤੌਰ ਤੇ ਵੀ ਹੈ ਤੇ ਡਾਕਟਰੀ ਵੀ ਅੱਜ ਕੱਲ੍ਹ ਦਿੱਤੀ ਜਾਂਦੀ ਹੈ ਵੀ ਆਹ ਫਰੂਟ ਖਾਓ ਜੀ, ਉਹ ਖਾਓ, ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ ਤਾਂ। ਤੇ ਸਰਕਾਰ ਨੂੰ ਚਾਹੀਦਾ ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦੇਵੇ ਨਾ।
ਤੇ ਇੱਕ ਪਾਸੇ ਤਾਂ ਕਿਸਾਨ ਧਰਨੇ ਤੇ ਬੈਠੇ ਵੀ ਉਹਨਾਂ ਨੂੰ ਫਸਲ ਦਾ ਭਾਅ ਸਹੀ ਨਹੀਂ ਮਿਲਦਾ, ਇੱਕ ਪਾਸੇ ਮੰਡੀਆਂ ਦੀ ਗੱਲ ਕਰੀਏ ਤੇ ਰੇਟ ਨੂੰ ਅੱਗ ਲੱਗੀ ਪਈ ਹੈ। ਕਿੱਥੇ ਕਾਰਨ ਨਜ਼ਰ ਆ ਰਿਹਾ ਮਹਿੰਗਾਈ ਦਾ?
ਮਹਿੰਗਾਈ ਦਾ ਕਾਰਨ ਤਾਂ ਜੀ ਸਰਕਾਰ, ਕੰਟਰੋਲ ਤਾਂ ਸਰਕਾਰ ਕੋਲ ਹੀ ਹੈ ਨਾ ਜੀ ਸਾਰੀ, ਹਰੇਕ ਚੀਜ਼ ਦੀ ਚਾਬੀ ਸਰਕਾਰ ਕੋਲ ਹੀ ਹੈ।
ਕੀ ਕੀ ਗੱਲ ਆ, ਵਿਹਲੇ ਬੈਠੇ ਹੋ ਤੁਸੀਂ, ਗਾਹਕ ਗੁੱਕ ਹੈ ਨਹੀਂ?
गाहक है नहीं, महंगाई चल रहा है गाहक।
ਕੀ ਕਾਰਨ ਹੈ ਜਿਹੜੇ ਗਾਹਕ ਘਟ ਗਏ ਤੁਹਾਡੇ ਕੋਲੇ ਆਣੇ?
कोई सस्ते सौदे सस्ते हो गए।
ਮਹਿੰਗਾਈ ਕਰਕੇ ਘਟ ਗਏ ਤੁਹਾਡੇ ਕੋਲੇ ਗਾਹਕ?
हाँ जी, महंगाई करके कट गए।
ਨਹੀਂ ਤੇ ਤੁਹਾਨੂੰ ਮਾਲ ਪਹਿਲਾਂ ਅੱਗੋਂ ਸਸਤਾ ਮਿਲਦਾ ਕਿ ਮਹਿੰਗਾ ਮਿਲਦਾ, ਕਿ ਤੁਸੀਂ ਮਹਿੰਗਾ ਵੇਚਦੇ ਹੋ?
पीछे जो भाव पीछे मिलता है उससे 4-5 रुपये ਵੱਧ करके बेचना पड़ता है।
ਅੱਛਾ, ਤੇ ਮੰਦਾ ਚੱਲੀ ਜਾਂਦਾ।
मंदा चले जाते।